ਤੇ ਸਾਰਿਆਂ ਨੂੰ
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਖਨੌਰੀ ਬਾਰਡਰ ਤੋਂ ਤੁਹਾਨੂੰ ਸਿੱਧੀਆਂ ਲਾਈਵ ਦੇ ਵਿੱਚ ਤਸਵੀਰਾਂ ਦਿਖਾ ਰਹੇ ਹਾਂ।
ਅੱਜ ਆਪਾਂ
ਤੁਸੀਂ ਦੇਖ ਸਕਦੇ ਹੋ ਵੀ ਬਹੁਤ
ਸੋਚੀਏ ਵਿਚਾਰੀਏ ਕਿ ਆਪਣੇ ਹਰ ਇੱਕ ਦੇ ਮਨਾਂ 'ਚ ਬੱਚਿਆਂ ਤੱਕ ਵੀ ਇਹ ਪਤਾ ਹੈ ਕਿ ਅੱਜ ਦਾ ਮੋਰਚਾ ਕਿਸ ਚੀਜ਼ ਵਾਸਤੇ ਆ ਔਰ ਕਿਉਂ ਜ਼ਰੂਰੀ ਆ।
ਬਹੁਤ ਭਾਰੀ ਸੰਖਿਆ ਦੇ ਵਿੱਚ ਕਿਸਾਨ ਉਰੇ ਪਹੁੰਚੇ ਨੇ। ਕਿਸਾਨ ਮਹਾਪੰਚਾਇਤ ਜੋ ਰੱਖੀ ਗਈ ਸੀ ਖਨੌਰੀ ਬਾਰਡਰ ਦੇ ਉੱਪਰ, ਤੁਸੀਂ ਦੇਖ ਸਕਦੇ ਹੋ ਵੀ ਲੱਖਾਂ ਦੀ ਤਾਦਾਦ ਦੇ ਵਿੱਚ ਉਰੇ ਕਿਸਾਨ ਪਹੁੰਚੇ ਨੇ।
ਇਹਦੇ ਵਿੱਚ ਆਉਣ ਵਾਲੇ ਸਮੇਂ ਦੀ ਜਿਹੜੀ ਔਲਾਦ ਆ, ਉਹਨਾਂ ਨੂੰ ਆਪਣੀ ਖੇਤੀ ਨੂੰ ਆਪ ਨੂੰ ਬਚਾਉਣਾ ਹੈ, ਕਿਸਾਨੀ ਨੂੰ ਬਚਾਉਣਾ ਹੈ। ਸਾਡਾ ਮੇਨ ਉੱਥੇ ਆ ਹੰਕਾਰੀ ਰਾਜਾ ਜਿਹੜਾ ਹੈ, ਉਹਦੇ ਵਿੱਚ ਸਾਡਾ ਔਰੰਗਜ਼ੇਬ ਦੀ ਰੂਹ ਹੈ, ਉਹਦੇ ਨਾਲ ਦੇ ਜਿਹੜੇ ਸਾਥੀ ਉਹਨਾਂ 'ਚ ਉਸ ਸਮੇਂ ਦੇ ਜ਼ਾਲਮਾਂ ਦੀ ਰੂਹ ਹੈ।
ਤੁਸੀਂ ਦੇਖ ਸਕਦੇ ਹੋ ਵੀ ਬਹੁਤ ਦੂਰ ਤੱਕ ਲੰਬੀਆਂ ਲਾਈਨਾਂ ਲੱਗ ਚੁੱਕੀਆਂ ਨੇ।
ਦੇਖਿਆ ਹੀ ਜ਼ੁਲਮ ਜਿਹੜਾ ਵਾ, ਉਹ ਕੰਬਦਾ ਹੁੰਦਾ ਹੈ।
ਪਾਤੜਾਂ
ਔਰ ਬੇਨਤੀ ਕਰਾਂਗਾ ਕਿ ਅੱਜ ਮਾਨਯੋਗ ਜਗਜੀਤ ਸਿੰਘ ਡੱਲੇਵਾਲ ਇਹ ਇੱਕ ਐਸੇ ਕਿਸਾਨ ਨੇਤਾ ਹੋਏ ਨੇ ਜਿਨ੍ਹਾਂ ਨੇ ਅੱਜ ਤੋਂ ਪਿੱਛੇ ਕਈ ਸੌ ਸਾਲ ਪਿੱਛੇ ਸੋਚ ਕਰੋ, ਦੇਖੋ ਕਿ ਸਾਡੇ ਧਰਮ ਨੂੰ ਬਚਾਉਣ ਵਾਸਤੇ ਜੋ ਕੁਰਬਾਨੀਆਂ ਸਾਨੂੰ ਦੇਣੀਆਂ ਪਈਆਂ, ਉਹਨਾਂ ਦੀਆਂ ਮਿਸਾਲਾਂ ਨੂੰ ਅੱਜ ਇਹਨਾਂ ਨੇ ਫੇਰ ਤਾਜ਼ਾ ਕਰ ਦਿੱਤਾ, ਕਾਇਮ ਕਰ ਦਿੱਤਾ ਏ।
ਖਨੌਰੀ ਬਾਰਡਰ ਦੇ ਉੱਪਰ ਬਹੁਤ ਭਾਰੀ ਸੰਖਿਆ ਦੇ ਵਿੱਚ ਕਿਸਾਨ ਪਹੁੰਚੇ। 4 ਜਨਵਰੀ ਨੂੰ ਜੋ ਕਿ ਉਰੇ ਬਹੁਤ ਵੱਡਾ ਧਰਨਾ ਰੱਖਿਆ ਗਿਆ ਸੀ। ਤੁਸੀਂ ਲਾਈਵ ਦੇ ਵਿੱਚ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ।
ਔਰ ਇਹਨਾਂ ਦੀ ਜ਼ਿੰਦਗੀ ਜਿਹੜੀ ਆ ਸਾਡੀ ਕਿਸਾਨੀ ਵਾਸਤੇ ਜੋ ਇਹਨਾਂ ਨੇ ਦਾਅ ਤੇ ਲਾਈ ਆ, ਉਹਦਾ ਦੇਣ ਅਸੀਂ ਦੇ ਨਹੀਂ ਸਕਦੇ।
ਆਹ ਵੀਰ ਵੀ ਦੇਖ ਸਕਦੇ ਹੋ ਤੁਸੀਂ, ਹੈਂਡੀਕੈਪਟ ਵੀਰ ਵੀ ਉਰੇ ਆਪਦਾ ਕਿਸਾਨਾਂ ਦੇ ਵਿੱਚ ਯੋਗਦਾਨ ਪਾਉਣ ਲਈ ਪਹੁੰਚੇ ਨੇ।
ਔਰ ਬੇਨਤੀ ਆ ਕਿ ਅੱਜ ਪ੍ਰਮਾਤਮਾ ਉਹਨਾਂ ਦੀ ਜ਼ਿੰਦਗੀ ਦੇ ਬਾਰੇ ਆਸ ਕਰਦੇ ਆਪਾਂ।
ਹੋਰ ਵੀ ਬਹੁਤ ਸੰਖਿਆ, ਬਹੁਤ ਵੱਡੀ, ਬਹੁਤ ਭਾਰੀ ਸੰਖਿਆ ਦੇ ਵਿੱਚ ਕਿਸਾਨਾਂ ਦਾ ਹੜ੍ਹ ਆ ਚੁੱਕਿਆ ਖਨੌਰੀ ਬਾਰਡਰ ਦੇ ਉੱਪਰ।
ਪਰਮਾਤਮਾ ਇੱਕ ਐਸੀ ਚੀਜ਼ ਆ ਜੋ ਲੋਕਾਈ ਦੀ ਆਵਾਜ਼ ਨੂੰ ਸੁਣਦਾ ਏ।
ਲਾਈਵ ਦੇ ਵਿੱਚ ਤੁਸੀਂ ਤਸਵੀਰਾਂ ਦੇਖ ਰਹੇ ਹੋ।
ਪਰਮਾਤਮਾ ਇੱਕ ਐਸੀ ਚੀਜ਼ ਆ ਜੋ ਇਸ ਤਰ੍ਹਾਂ ਦੇ ਇਨਸਾਨਾਂ ਨੂੰ ਸੰਤਾਂ ਮਹਾਂਪੁਰਖਾਂ ਦੇ ਬਰਾਬਰ ਕਰਕੇ ਉਹਨਾਂ ਦੀ ਜ਼ਿੰਦਗੀ ਕਈ ਕਈ ਮਹੀਨੇ ਤੱਕ ਜਿਹੜੀ ਆ ਬਗੈਰ ਅਨਾਜ ਤੋਂ ਵੀ ਕੱਢਦਾ ਏ। ਸਾਡੀ ਅੱਜ ਵਿਚਾਰ ਏ ਕਿ ਅਕਾਲ ਪੁਰਖ, ਇਹਨਾਂ ਦੀ ਜ਼ਿੰਦਗੀ ਤੇਰੇ ਹੱਥ ਏ, ਇਹ ਸਾਨੂੰ ਬਚਾਉਣ ਵਾਸਤੇ ਆਪਣੀ ਇਹਨਾਂ ਜ਼ਿੰਦਗੀ ਦਾਅ ਤੇ ਲਾਈ ਆ।
ਤੁਸੀਂ ਦੇਖ ਸਕਦੇ ਹੋ ਬਹੁਤ ਲੰਬੀ ਤਾਦਾਦ ਦੇ ਵਿੱਚ ਕਿਸਾਨ ਖਨੌਰੀ ਬਾਰਡਰ ਦੇ ਉੱਪਰ ਪਹੁੰਚੇ ਨੇ।
ਤੁਸੀਂ ਕਿਰਪਾ ਕਰੋ, ਇਹਨਾਂ ਦੇ ਹਰ ਮਨੋਰਥ ਨੂੰ ਪੂਰਾ ਕਰੋ ਔਰ ਇਹੋ ਜਿਹਾ ਸਾਨੂੰ ਜਿਹੜਾ ਕਿਸਾਨ ਨੇਤਾ ਨਹੀਂ ਮਿਲ ਸਕਦਾ।
ਬਹੁਤ ਭਾਰੀ ਇਕੱਠ ਹੋ ਚੁੱਕਿਆ, ਬਹੁਤ ਪਿੱਛੇ ਤੱਕ ਕਿਸਾਨਾਂ ਦਾ ਬਹੁਤ ਭਾਰੀ।
ਅਸੀਂ ਜਿੰਨੇ ਗੌਰਮੈਂਟ ਵੱਲੋਂ ਜ਼ੋਰ ਲਾ ਰਹੇ ਆ, ਕੁਛ ਐਸੇ ਸਾਡੇ ਜਿਹੜੇ ਕਿਸਾਨ ਜਿਨ੍ਹਾਂ ਤੋਂ ਇਤਰਾਜ਼ ਆ ਸਾਨੂੰ, ਇਹ ਜਿਹੜੇ ਸਾਡੇ ਬਾਰਡਰ ਨੂੰ ਜਿਹੜਾ ਫੇਲ ਕਰਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਫੇਲ ਨਾ ਕਰੋ ਮੇਰੇ ਵੀਰ ਜੀ।
ਉਧਰ ਦੇਖ ਸਕਦੇ ਹੋ ਤੁਸੀਂ, ਕਣਕਾਂ ਦੇ ਵਿੱਚ ਦੀ ਵੀ ਕਿਸਾਨ ਅੱਗੇ ਜਾ ਰਹੇ ਨੇ। ਬਹੁਤ ਜ਼ਿਆਦਾ ਇਕੱਠ ਹੋ ਚੁੱਕਿਆ ਖਨੌਰੀ ਬਾਰਡਰ ਦੇ ਉੱਪਰ।
ਹਮੇਸ਼ਾ ਹੀ ਚੱਲਦਾ ਆ ਰਿਹਾ ਦੋ ਪਾਸੇ, ਇੱਕ ਹੱਕ ਮੰਗਦੇ ਆ, ਦੂਸਰੇ ਹੱਕ ਰੋਕਦੇ ਆ। ਰੋਕਣ ਵਾਲੇ ਵੀਰ ਜਿਹੜੇ ਆ, ਉਹਨਾਂ ਨੂੰ ਸਮਝ ਜਾਣਾ ਚਾਹੀਦਾ। ਏਡਾ ਵੱਡਾ ਇਕੱਠ ਤੇ ਪੰਡਾਲ ਔਰ ਐਸਾ ਹੰਕਾਰੀ ਰਾਜਾ ਅੱਜ ਉਹ ਦੇਖ ਲਿਆ, ਉਹਨੂੰ ਸਦਾ ਹੀ ਜਿਉਣਾ ਪਏਗਾ।
ਆਪਾਂ ਤੁਹਾਨੂੰ ਲਾਈਵ ਦੇ ਵਿੱਚ ਸਿੱਧੀਆਂ ਖਨੌਰੀ ਬਾਰਡਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜੋ 4 ਤਰੀਕ ਨੂੰ ਐਮਐਸਪੀ ਨੂੰ ਲੈ ਕੇ
ਇਹ ਸਾਡੀ ਐਮਐਸਪੀ ਆ, ਸਾਡੀ ਐਮਐਸਪੀ ਮੰਗ ਹੀ ਆ ਕਿ ਫਸਲਾਂ ਹੀ ਤਿਆਰ ਕਰਦੇ ਆ, ਉਹਨਾਂ ਦੇ ਵਿੱਚ ਜਾਇਜ਼ ਭਾਅ ਜਿਹੜਾ ਵਾ ਉਹ ਦਿੱਤਾ ਜਾਵੇ ਉਹ ਥੱਲੇ ਦਾ ਔਰ ਨਾ ਮੁੜ ਕੇ ਸਾਨੂੰ ਵੇਚਣਗੇ।
ਬਹੁਤ ਭਾਰੀ ਮਹਾ ਪੰਚਾਇਤ ਰੱਖੀ ਗਈ ਸੀ। ਇਹਦੇ ਵਿੱਚ ਯੋਗਦਾਨ ਪਾਉਣ ਵਾਸਤੇ ਬਹੁਤ ਲੰਬੀ ਤਾਦਾਦ ਦੇ ਵਿੱਚ ਕਿਸਾਨ ਉਰੇ ਪਹੁੰਚੇ ਨੇ।
ਇਹ ਕੋਆਪਰੇਟਿਵ ਘਰਾਣੇ ਜਿਹੜੇ ਆ, ਇਹ ਤੇ ਆ ਮੋਦੀ ਦੇ ਨਾਲ ਨੇ।
ਤੁਸੀਂ ਦੇਖ ਸਕਦੇ ਹੋ
ਕੋਆਪਰੇਟਿਵ ਘਰਾਣੇ ਜਿਹੜੇ ਆ, ਸਾਡੀਆਂ ਜ਼ਮੀਨਾਂ ਛੁਡਾਉਣੀਆਂ ਚਾਹੁੰਦੇ ਆ। ਅਸੀਂ ਸਾਡੀ ਅੱਜ ਮਾਨਯੋਗ ਡੱਲੇਵਾਲ ਸਾਹਿਬ ਨੇ ਆਪਣੀ ਜ਼ਿੰਦਗੀ ਦਾਅ ਤੇ ਲਾਈ ਆ।
ਬਹੁਤ ਦੂਰ ਤੱਕ ਬਹੁਤ ਜ਼ਿਆਦਾ ਇਕੱਠ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ।
ਸਾਡਾ ਬੱਚਾ ਬੱਚਾ ਜਿਹੜਾ ਵਾ ਉਹ ਇਸ ਤਰ੍ਹਾਂ ਇਹਨਾਂ ਦੀ ਸੋਚ ਦੇ ਥੱਲੇ ਚੱਲੇਗਾ। ਕੋਆਪਰੇਟਿਵ ਘਰਾਣਿਆਂ ਦਾ ਮਸਲਾ ਅਸੀਂ ਪੂਰਾ ਨਹੀਂ ਹੋਣ ਦੇਵਾਂਗੇ ਔਰ ਨਾ ਹੀ ਮੋਦੀ ਦਾ ਜਿਹੜਾ ਵਾ ਉਹ ਮਸਲਾ ਪੂਰਾ ਹੋਏਗਾ। ਫਿਰ ਜੇ ਸਾਡੇ ਕਿਸਾਨ ਭਰਾਵਾਂ ਦੀ ਸਾਡੀ ਇਕਾਈ ਹੋਵੇਗੀ, ਉਹ ਮਹਾਂਪੁਰਖ ਜੋ ਹੈ ਉਹਨਾਂ ਦੇ ਜਿਹੜੇ ਬਚਨ ਉਹਨਾਂ ਮੁਤਾਬਕ ਅੱਜ ਮਾਨਯੋਗ ਜਗਜੀਤ ਸਿੰਘ ਡੱਲੇਵਾਲ ਨੇ ਜੋ ਸਾਨੂੰ ਦੇ ਦਿੱਤੀ ਆ, ਅਸੀਂ ਪੌਣੀ ਕਰਦੇ ਇਹਨਾਂ ਪੁਰਾਣੇ ਇਤਿਹਾਸ ਦਾ ਯਾਦ ਕਰਾਂਗਾ।
ਡੱਲੇਵਾਲ ਹੋਣਾਂ ਦੀ ਅੱਜ ਕਾਲ ਦਿੱਤੀ ਗਈ ਸੀ, ਜਿਹਦੇ ਵਿੱਚ ਬਹੁਤ ਭਾਰੀ ਇਕੱਠ ਹੋ ਚੁੱਕਿਆ ਖਨੌਰੀ ਬਾਰਡਰ ਦੇ ਉੱਪਰ।
ਮੇਰੀਆਂ ਮੈਂ ਬੇਨਤੀਆਂ ਕਰਦਾ, ਇੱਕ ਨਾਰਾ ਜ਼ਰੂਰ ਲਾਓ ਕਿਸਾਨੀ ਵਾਸਤੇ।
ਤੁਹਾਨੂੰ ਲਾਈਵ ਦੇ ਵਿੱਚ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ।
ਕਿਸਾਨ ਯੂਨੀਅਨ
ਜਿੰਦਾਬਾਦ।
ਬਹੁਤ ਭਾਰੀ ਇਕੱਠ ਹੋ ਚੁੱਕਿਆ।
ਜਿੰਦਾਬਾਦ।
ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਰਘਬੀਰ ਸਿੰਘ ਜੀ ਭੰਗਾਲਾ। ਫਿਰ ਬੇਨਤੀ ਕਰਦੇ ਹਾਂ ਕਿ ਬਹੁਤ ਵੱਡੇ ਕਾਫਲੇ ਪਾਤੜਾਂ ਦੇ ਵਿੱਚ ਪੰਜਾਬ ਪੁਲਿਸ ਪ੍ਰਸ਼ਾਸਨ ਵੱਲੋਂ ਰੋਕੇ ਹੋਏ ਆ, ਅੱਗੇ ਆਉਣ ਨਹੀਂ ਦਿੱਤਾ ਜਾ ਰਿਹਾ। ਸਦਾ ਇਹਨਾਂ ਦੀਆਂ ਸਟੇਟਮੈਂਟਾਂ ਇਹੀ ਹੈ, ਅਸੀਂ ਕਿਸਾਨਾਂ ਦੇ ਨਾਲ ਹੈ, ਅਸੀਂ ਸਰਦਾਰ ਡੱਲੇਵਾਲ ਸਾਹਿਬ ਦੀ ਸਿਹਤ ਤੋਂ ਬੜੇ ਚਿੰਤਤ ਹੈ, ਅਸੀਂ ਕਿਸਾਨਾਂ ਦੇ ਪੁੱਤ ਹੈ, ਅਸੀਂ ਕਿਸਾਨਾਂ ਦੇ ਸੰਘਰਸ਼ ਦੇ ਨਾਲ ਹੈ। ਇਹ ਇਹਨਾਂ ਦੀਆਂ ਸਦਾ ਕਹਿਣੀਆਂ। ਪਰ ਅੱਜ ਪੂਰਾ ਪੰਜਾਬ ਕੀ ਪੂਰਾ ਦੇਸ਼ ਸਰਦਾਰ ਡੱਲੇਵਾਲ ਸਾਹਿਬ ਦੀ ਹਦਾਇਤ ਦੇ ਉੱਤੇ ਉਮੜਿਆ ਵੱਡਾ ਇਕੱਠ ਹੈ। ਤੁਸੀਂ ਇਹਨਾਂ ਨੂੰ ਰੋਕ ਕੇ ਇਹਨਾਂ ਦੀ ਆਵਾਜ਼ ਨੂੰ ਬੰਦ ਨਹੀਂ ਕਰ ਸਕੋਗੇ। ਕੋਈ ਸਖਤ ਐਕਸ਼ਨ ਜੇਕਰ ਇਹ ਤੋਂ ਲਿਆ ਗਿਆ ਤੇ ਫਿਰ ਤੁਸੀਂ ਜਿਹੜਾ ਹੈਗਾ ਉਲਾਂਭੇ ਦੇਣਾ ਕਿਸਾਨ ਇਸ ਕਰਕੇ ਅਸੀਂ ਫਿਰ ਬੇਨਤੀ ਕਰਦੇ ਹਾਂ, ਸਾਡੇ ਕਾਫਲਿਆਂ ਨੂੰ ਬਾਜ਼ਾਰਾਂ ਵਿੱਚ ਰੋਕ ਕੇ ਪਰੇਸ਼ਾਨ ਨਾ ਕੀਤਾ ਜਾਵੇ।
ਬਹੁਤ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ।
ਸੰਗਤ ਨੂੰ ਬੇਨਤੀ ਹੈ, ਪੰਡਾਲ ਪਿਛਲੇ ਪਾਸੇ ਬਹੁਤ ਲੰਬਾ, ਹੋਰ ਵਧਾ ਦਿੱਤਾ ਜਾਵੇ। ਪਿੱਛੇ ਜਿੱਥੇ ਜਿੱਥੇ ਜਗ੍ਹਾ ਮਿਲੀ ਜਾਂਦੀ ਹੈ, ਉੱਥੇ ਉੱਥੇ ਬੈਠੀ ਚੱਲੋ। ਜਿਹੜੇ ਲੰਗਰਾਂ ਦੀ
ਤੁਸੀਂ ਦੇਖ ਸਕਦੇ ਹੋ, ਲਾਈਵ ਦੇ ਵਿੱਚ ਤੁਹਾਨੂੰ ਖਨੌਰੀ ਬਾਰਡਰ ਦੀਆਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ।
ਜਿਹੜੀ ਸਟੇਜ ਨੂੰ ਸਹਾਇਤਾ ਆਈ ਹੈ, ਲਛਮਣ ਸਿੰਘ ਫਾਜ਼ਿਲਕਾ 100 ਰੁਪਿਆ, ਇਕਾਈ ਘੱਟਿਆਂ ਵਾਲੀ 1100 ਰੁਪਿਆ, ਬੂਟਾ ਸਿੰਘ ਕਾਲੀਆਂ ਇਕਾਈ ਪ੍ਰਧਾਨ ਮੱਲੀਆਂ ਬਰਨਾਲਾ 500 ਰੁਪਿਆ, ਜਸ਼ਨਦੀਪ ਸਿੰਘ ਜਮਾਲਪੁਰਾ ਲੁਧਿਆਣਾ ਅੱਠ ਕੰਬਲ ਲੈ ਕੇ ਆਏ ਨੇ, ਕਬੂਰ ਸ਼ਾਹ ਖੁੱਬੜ ਫਾਜ਼ਿਲਕਾ ਤੋਂ 1000 ਰੁਪਿਆ, ਕਰਾਲੀ ਸਾਹਿਬ ਪਟਿਆਲਾ ਤੋਂ 1100 ਰੁਪਿਆ, ਮਨਜੀਤ ਸਿੰਘ ਪਟਿਆਲਾ 200 ਰੁਪਿਆ। ਸਾਹਿਬ।